ਨਗਰ ਕੌਂਸਲ ਦਫ਼ਤਰ ਫਤਿਹਗੜ੍ਹ ਚੂੜੀਆਂ 'ਚ ਮਨਾਇਆ ਗਿਆ ਅਠੱਤਰਵਾਂ ਆਜ਼ਾਦੀ ਦਿਵਸ। ਨਗਰ ਕੌਂਸਲ ਦੀ ਪ੍ਰਧਾਨ ਮੈਡਮ ਰਜਵੰਤ ਕੌਰ ਰੰਧਾਵਾ ਵੱਲੋਂ ਲਹਿਰਾਇਆ ਗਿਆ ਤਿਰੰਗਾ ਝੰਡਾ, ਸ਼ਹਿਰ ਵਾਸੀਆਂ ਨੂੰ ਦਿੱਤੀ ਮੁਬਾਰਕਬਾਦ। ਨਗਰ ਕੌਂਸਲ ਦਫ਼ਤਰ ਫਤਿਹਗੜ੍ਹ ਚੂੜੀਆਂ ਵਿਖੇ ਅਠੱਤਰਵਾਂ ਆਜ਼ਾਦੀ ਦਿਵਸ ਮਨਾਇਆ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਨਗਰ ਕੌਂਸਲ ਦੀ ਪ੍ਰਧਾਨ ਸ਼੍ਰੀਮਤੀ ਰਜਵੰਤ ਕੌਰ ਰੰਧਾਵਾ ਵੱਲੋਂ ਤਿਰੰਗਾ ਝੰਡਾ ਲਹਿਰਾਇਆ ਗਿਆ ਤੇ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੱਤੀ ਗਈ। ਅੱਜ ਦੇ ਇਸ ਸਮਾਗਮ 'ਚ ਸਰਕਾਰੀ ਗਰਲਜ਼ ਸਕੂਲ ਦੀਆਂ ਪਹੁੰਚੀਆਂ ਵਿਦਿਆਰਥਣਾਂ ਵੱਲੋਂ ਦੇਸ਼ ਭਗਤੀ ਦੇ ਗੀਤ ਵੀ ਗਾਏ ਗਏ। ਇਸ ਮੌਕੇ ਰਜਵੰਤ ਕੌਰ ਰੰਧਾਵਾ ਅਤੇ ਆਈਆਂ ਹੋਈਆਂ ਅਹਿਮ ਸ਼ਖਸੀਅਤਾਂ ਨੇ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੰਦੇ ਹੋਏ ਕਿਹਾ ਕਿ ਅੱਜ ਅਸੀਂ ਆਪਣੇ ਉਹਨਾਂ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ, ਜਿਨ੍ਹਾਂ ਦੀ ਸ਼ਹੀਦੀ ਅਤੇ ਬਹਾਦਰੀ ਸਦਕਾ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਉਹਨਾਂ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਉਹਨਾਂ ਦੇ ਦਰਸਾਏ ਹੋਏ ਮਾਰਗ ਤੇ ਚੱਲਣਾ ਚਾਹੀਦਾ ਹੈ। ਅੱਜ ਦੇ ਇਸ ਸਮਾਗਮ ਵਿੱਚ ਕਾਉਂਸਲਰ ਸਾਹਿਬਾਨ ਅਤੇ ਹੋਰ ਨਾਮਵਰ ਸ਼ਖਸੀਅਤਾਂ ਵੀ ਪਹੁੰਚੀਆਂ ਹੋਈਆਂ ਸਨ। ਦਿਖਾਉਂਦੇ ਹਾਂ ਤੁਹਾਨੂੰ ਖਾਸ ਰਿਪੋਰਟ।
ਫਤਿਹਗੜ੍ਹ ਚੂੜੀਆਂ ਨਗਰ ਕੌਂਸਲ ਵਿਖੇ ਅੱਜ ਅਠੱਤਰਵਾਂ ਇੰਡੀਪੈਂਡੈਂਸ ਡੇ ਜਿਹੜਾ ਉਹ ਮਨਾਇਆ ਜਾ ਰਿਹਾ। ਇਸ ਮੌਕੇ ਨਗਰ ਕੌਂਸਲ ਦੇ ਪ੍ਰਧਾਨ ਮੈਡਮ ਰਜਵੰਤ ਕੌਰ ਵੱਲੋਂ ਕੌਮੀ ਝੰਡਾ ਲਹਿਰਾਇਆ ਗਿਆ ਅਤੇ ਰੰਗਾਰੰਗ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ। ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਅੱਜ ਫਤਿਹਗੜ੍ਹ ਚੂੜੀਆਂ ਨਗਰ ਕੌਂਸਲ ਵਿਖੇ ਅੱਜ ਅਠੱਤਰਵਾਂ ਸੁਤੰਤਰਤਾ ਦਿਵਸ ਮਨਾਇਆ ਗਿਆ, ਕਿਸ ਤਰ੍ਹਾਂ ਦੇਖਦੇ?
ਮੈਂ ਸਭ ਤੋਂ ਪਹਿਲਾਂ ਅਠੱਤਰਵੇਂ ਆਜ਼ਾਦੀ ਦਿਵਸ ਤੇ ਸ਼ਹਿਰ ਵਾਸੀਆਂ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਅਤੇ ਸ਼ੁਭ ਕਾਮਨਾ ਦਿੰਦੀ ਹਾਂ ਤੇ ਮੈਂ ਬਹੁਤ ਖੁਸ਼ੀ ਮਹਿਸੂਸ ਕਰ ਰਹੀ ਹਾਂ ਕਿ ਅਸੀਂ ਅੱਜ ਆਪਣਾ ਅਠੱਤਰਵਾਂ ਆਜ਼ਾਦੀ ਦਿਵਸ ਮਨਾ ਰਹੇ ਹਾਂ। ਤੇ ਇਸ ਤੋਂ ਵੀ ਹੋਰ ਖੁਸ਼ੀ ਵਾਲੀ ਗੱਲ ਇਹ ਹੈ ਕਿ ਅਠੱਤਰ ਸਾਲ ਹੋਣ ਦੇ ਬਾਵਜੂਦ ਵੀ ਅਸੀਂ ਇੱਕ ਹੀ ਤਿਰੰਗੇ ਹੇਠ ਸਾਰਾ ਦੇਸ਼ ਆਜ਼ਾਦੀ ਦਿਵਸ ਮਨਾ ਰਹੇ ਹਾਂ। ਜੈ ਹਿੰਦ।
ਅਠੱਤਰਵੇਂ ਆਜ਼ਾਦੀ ਦਿਵਸ ਤੇ ਕੀ ਕਹਿੰਦੇ?
ਅੱਜ ਨਗਰ ਕੌਂਸਲ ਫਤਿਹਗੜ੍ਹ ਚੂੜੀਆਂ ਦੇ ਵਿੱਚ ਅਠੱਤਰਵਾਂ ਆਜ਼ਾਦੀ ਦਿਵਸ ਬੜੇ ਹੀ ਜੋਸ਼ੋ ਖਰੋਸ਼ੋ ਨਾਲ ਮਨਾਇਆ ਗਿਆ ਤੇ ਮੈਂ ਇਸ ਦਿਵਸ ਤੇ ਆਪਣੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਅਤੇ ਭਾਰਤ ਵਿੱਚ ਭਾਰਤ ਵਿੱਚ ਅ, ਭਾਰਤ ਦੇ ਸਾਰੇ ਵਾਸੀਆਂ ਨੂੰ ਤੇ ਭਾਰਤ ਤੋਂ ਬਾਹਰ ਭਾਰਤ ਵਾਸੀ, ਪੰਜਾਬੀ ਵਾਸੀ ਸਾਰਿਆਂ ਨੂੰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਵਧਾਈ ਦਿੰਦਾ ਹਾਂ ਅਤੇ ਅਪੀਲ ਵੀ ਕਰਦਾ ਹਾਂ ਵੀ ਅਸੀਂ ਇਸ ਆਜ਼ਾਦੀ ਦੇ ਮੌਕੇ ਤੇ ਪ੍ਰਣ ਕਰੀਏ ਕਿ ਆਪਣੇ ਦੇਸ਼ ਵਿੱਚੋਂ, ਪੰਜਾਬ ਦੇ ਵਿੱਚੋਂ ਜਿਹੜੀ ਨਸ਼ਿਆਂ ਵਰਗੀ ਜਾਂ ਕਰਪਸ਼ਨ ਵਰਗੀ ਅਲਾਮਤ ਆ ਜਾਂ ਸਾਡੀ ਜਿਹੜੀ ਯੂਥ ਆ ਉਹ ਨਸ਼ਿਆਂ ਦੇ ਗੁਲਾਮ ਹੋ ਰਹੀ ਆ, ਉਸ ਨੂੰ ਆਪਾਂ ਇੱਥੋਂ ਭਜਾਈਏ ਤੇ ਯੂਥ ਨੂੰ ਚੰਗੇ ਪਾਸੇ ਲੈ ਕੇ ਚੱਲੀਏ ਤਾਂ ਕਿ ਉਹ ਉਸਾਰੂ ਸੋਚ ਨਾਲ ਦੇਸ਼ ਦੀ ਤਰੱਕੀ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾ ਸਕਣ।
ਪ੍ਰਧਾਨ ਜੀ, ਅ, ਆਪਣੇ ਸ਼ਹਿਰ ਵਾਸੀਆਂ ਲਈ ਕੋਈ ਸੰਦੇਸ਼?
ਤਾਂ ਮੈਂ ਸ਼ਹਿਰ ਵਾਸੀਆਂ ਨੂੰ, ਨਗਰ ਕੌਂਸਲ ਨੂੰ ਅਪੀਲ ਕਰਦਾ, ਖਾਸ ਤੌਰ ਤੇ ਦੁਕਾਨਦਾਰ ਭਰਾਵਾਂ ਨੂੰ, ਵੀ ਆਪਣੀ ਜਦੋਂ ਦੁਕਾਨ ਲਾਉਂਦੇ ਆ ਤੇ ਆਪਣਾ ਜਦੋਂ ਸ਼ਾਮ ਨੂੰ ਬੰਦ ਵੀ ਕਰਦੇ ਆ, ਉਹ ਆਪਣਾ ਸਮਾਨ ਜਿਹੜਾ ਵਾ ਇੱਕ ਲਿਮਟਿਡ ਹਰ ਦੁਕਾਨਦਾਰ ਦੇ ਅੱਗੇ ਅੱਗੇ ਛੱਡੀ ਗਈ ਹੈ, ਤਿੰਨ ਤਿੰਨ ਫੁੱਟ ਤਕਰੀਬਨ ਜਗ੍ਹਾ ਹੁੰਦੀ ਆ, ਉਹ ਆਪਣਾ ਸਮਾਨ ਓਨੇ ਏਰੀਏ ਵਿੱਚ ਹੀ ਰੱਖਣ ਤਾਂ ਕਿ ਟ੍ਰੈਫਿਕ ਜਿਹੜੀ ਆ ਉਹ ਸਮੂਥਲੀ ਸ਼ਹਿਰ ਦੀ ਚੱਲ ਸਕੇ। ਤੇ ਤੁਹਾਡੇ ਮਾਧਿਅਮ ਮੈਂ ਇੱਕ ਹੋਰ ਅਪੀਲ ਕਰਨੀ ਚਾਹੁੰਦਾ ਵੀ ਜੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ ਤਾਂ ਉਹ ਸਾਡੀ ਇਕੱਲੀ ਕੌਂਸਲ ਨਹੀਂ ਕੁਝ ਵੀ ਕਰ ਸਕਦੀ, ਉਹਦੇ ਸਾਨੂੰ ਆਪਣਾ ਬਣਦਾ ਸਹਿਯੋਗ ਵੀ ਦੇਣਾ ਚਾਹੀਦਾ। ਤਾਂ ਜਦੋਂ ਵੀ ਆਪਾਂ ਦੁਕਾਨ ਲਾਉਂਦੇ ਆ, ਚਾਹੇ ਸਵੇਰੇ ਘਰ ਦੀ ਸਫਾਈ ਕਰਦੇ ਆ ਕਰਦੇ ਆ ਤੇ ਸਾਨੂੰ ਪਤਾ ਹੁੰਦਾ ਵੀ ਸੇਵਾਦਾਰ ਇੰਨੇ ਕੁ ਵਜੇ ਰੇਹੜੀ ਲੈ ਕੇ ਜਾਂ ਟਰਾਲੀ ਲੰਘਣੀ ਆ, ਤੇ ਉਸ ਤੋਂ ਪਹਿਲਾਂ ਆਪਣਾ ਜਿੰਨਾ ਵੀ ਕੂੜਾ ਵਾ ਉਹ ਅਸੀਂ ਡਸਟਬਿਨ ਵਿੱਚ ਪਾ ਦਈਏ ਤੇ ਉਹ ਜਿਹੜਾ ਸੇਵਾਦਾਰ ਆ ਆ ਕੇ ਲੈ ਜਾਵੇ ਤੇ ਉਸ ਤੋਂ ਬਾਅਦ ਕੂੜਾ ਜਿਹੜਾ ਨਾ ਖਿਲਾਰਿਆ ਜਾਏ। ਅਸੀਂ ਦੇਖਣ ਵਿੱਚ ਆਇਆ ਵੀ ਜਦੋਂ ਸਫਾਈ ਸੇਵਕ ਜਿਹੜਾ ਵਾ ਜਾਂਦਾ ਵਾ, ਕੂੜਾ ਲੈ ਜਾਂਦਾ ਵਾ, ਤੇ ਉਦੋਂ ਤੇ ਕੂੜਾ ਨਹੀਂ ਸੁੱਟਿਆ ਜਾਂਦਾ, ਪਰ ਜਦੋਂ ਚਲਾ ਜਾਂਦਾ ਉਸ ਤੋਂ ਬਾਅਦ ਫੇਰ ਲਿਫਾਫੇ ਸੁੱਟ ਦਿੱਤੇ ਜਾਂਦੇ ਆ। ਉਹ ਬਹੁਤ ਮੁਸ਼ਕਲ ਦਾ ਵੀ ਫੇਰ ਚੌਵੀ ਘੰਟਿਆਂ ਬਾਅਦ ਹੀ ਸਵੇਰੇ ਜਾਂਦਾ ਵਾ ਤੇ ਫੇਰ ਹੀ ਸਫਾਈ ਹੋਣੀ ਆ। ਅਸੀਂ ਸਾਰੇ ਆਪਣਾ ਬਣਦਾ ਜਿਹੜਾ ਯੋਗਦਾਨ ਆ ਉਹ ਪਾਈਏ।
ਹਾਂਜੀ, ਕਹਿੰਦੇ ਅੱਜ ਦੇ ਆਜ਼ਾਦੀ ਦਿਹਾੜੇ?
ਮੈਂ ਸਾਰੇ ਦੇਸ਼ ਵਾਸੀਆਂ ਨੂੰ, ਖਾਸ ਕਰ ਆਪਣੇ ਸ਼ਹਿਰ ਵਾਲੇ ਦੇ ਵਾਸੀਆਂ ਨੂੰ ਅ, ਆਜ਼ਾਦੀ ਦਿਵਸ ਦੀ ਵਧਾਈ ਦੇਣਾ ਚਾਹੁੰਦਾ ਔਰ ਨਾਲ ਇਹ ਵੀ ਅਰਦਾਸ ਕਰਦਾ ਵੀ ਇਹ ਸਾਰੇ ਰਲ ਮਿਲ ਕੇ ਮਨਾਓ।
ਇਸ ਆਜ਼ਾਦੀ ਦੇ ਦਿਹਾੜੇ ਤੇ ਮੈਂ ਆਪਣੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਤੇ ਦੇਸ਼ ਵਾਸੀਆਂ ਨੂੰ ਸ਼ੁਭ ਸ਼ੁਭ ਵਧਾਈ ਵਧਾਈ ਦਿੰਦਾ।
ਮੈਂ ਆਪਣੇ ਪੰਜਾਬ ਵਾਸੀਆਂ ਵੱਲੋਂ ਪੂਰੇ ਵਰਲਡ ਦੇ ਲੋਕਾਂ ਨੂੰ ਵਧਾਈ ਦਿੰਦਾ ਇਸ ਆਜ਼ਾਦੀ ਦਿਵਸ ਤੇ, ਤੇ ਸਾਡੇ ਦੇਸ਼ ਦੇ ਹਾਕਮਾਂ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਉਹ ਜਿਹੜਾ ਪੰਜਾਬ ਨਾਲ ਵਿਤਕਰਾ ਕਰ ਰਹੇ ਆ, ਉਹਨਾਂ ਨੂੰ ਨਹੀਂ ਕਰਨਾ ਚਾਹੀਦਾ। ਉਹਨਾਂ ਨੂੰ ਪੰਜਾਬ ਦੇ ਇਤਿਹਾਸ ਨੂੰ ਵਾਚਣਾ ਚਾਹੀਦਾ ਤੇ ਉਹਦੇ ਤੋਂ ਸਮਝਣਾ ਚਾਹੀਦਾ।
ਕੌਂਸਲ ਵਿਖੇ ਪਹੁੰਚੇ ਵੱਖ-ਵੱਖ ਆਗੂ, ਜਿਨ੍ਹਾਂ ਨੇ ਅੱਜ ਆਜ਼ਾਦੀ ਪੰਦਰਾਂ ਅਗਸਤ ਦੇ ਮੌਕੇ ਤੇ ਅਹ, ਸ਼ੁਭਕਾਮਨਾਵਾਂ ਦਿੱਤੀਆਂ, ਵਧਾਈਆਂ ਦਿੱਤੀਆਂ ਅਤੇ ਉਹਨਾਂ ਨੇ ਆਪਣੀ ਵੱਖ-ਵੱਖ ਰਾਏ ਜਿਹੜੀ ਆ ਉਹ ਦੇਸ਼ ਦੀ, ਪੰਜਾਬ ਦੀ ਅਤੇ ਸ਼ਹਿਰ ਦੀ ਤਰੱਕੀ ਲਈ ਰੱਖੀ ਹੈ।